ਆਪਾਂ ਬਈ ਉਸ ਝੋਨੇ ਦੇ ਵਿੱਚ ਫਿਰਦੇ ਆ ਜਿਹੜਾ ਸਟੈਪ ਦੇ ਨਾਲ ਬੀਜਿਆ ਹੋਇਆ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਖੜਾ ਝੋਨਾ। ਤੇ ਵਾਹਣ ਵੀ ਤੁਸੀਂ ਵੇਖ ਸਕਦੇ ਹੋ ਕਿਵੇਂ ਪਾਟਿਆ ਪਿਆ ਪਾਣੀ ਦੀ ਕਮੀ ਕਾਰਨ। ਕਮੀ ਨਹੀਂ ਕਹਿ ਸਕਦੇ, ਪਾਣੀ ਦੀ ਬਚਤ ਹੀ ਕਹਿ ਸਕਦੇ, ਬਚਤ ਵਾਸਤੇ ਨਹੀਂ ਲਾਇਆ ਪਾਣੀ ਦਾ ਇੱਥੇ ਬਹੁਤ ਆ ਇਹ ਏਰੀਏ 'ਚ ਆਪਣੇ ਪਿੰਡ ਭੁੱਲਰ। ਤੇ ਜਿਹੜਾ ਆਹ ਵਿਚਾਲੇ ਗੰਦ ਆ ਜਾਂ ਜਿਵੇਂ ਆਹ ਬੂਟੇ ਆ, ਆਹ ਆਹ ਕੱਖ ਆ, ਇਹਨਾਂ ਨੂੰ ਪੱਟਣ ਵਾਸਤੇ ਆਹ ਨਵੀਂ ਤਕਨੀਕ ਦਾ ਬਣਿਆ ਹੋਇਆ ਰੂਟਾਵੇਟਰ। ਇਹਦੇ ਨਾਲ ਝੋਨੇ ਨੂੰ ਆਪਾਂ ਗੋਡੀ ਦਵਾਈ ਜਾਂਦੇ ਆ, ਸੀਲੀ ਜਾਂਦੇ ਆ, ਜਿਵੇਂ ਨਰਮਾ ਸੀਲਦੇ ਆ, ਬੂਟੇ ਬੂਟੇ ਬਚੀ ਜਾਂਦੇ ਆ। ਆ ਵੇਖ ਸਕਦੇ ਹੋ ਇੱਧਰ ਨੂੰ ਸਾਰਾ ਸੀਲਤਾ ਝੋਨਾ ਇਹ। ਤੇ ਜੇ ਕਿਸੇ ਝੋਨੇ ਦੇ ਉੱਤੇ ਮਿੱਟੀ ਵੀ ਪੈ ਗਈ, ਜਿਵੇਂ ਆਹ ਪੈ ਗਈ, ਤਾਂ ਇਹ ਜਦੋਂ ਆਪਾਂ ਪਾਣੀ ਲਾਇਆ ਉਦੋਂ ਬੂਟਾ ਸਹੀ ਹੋ ਜਾਊਗਾ। ਆਹ ਚੱਲੀ ਜਾਂਦਾ, ਵਿਖਾਉਣੇ ਆ ਤੁਹਾਨੂੰ। ਤੇ ਜੇ ਕਿਸੇ ਭਰਾ ਨੇ ਕਿਰਾਏ ਤੇ ਮਰਾਉਣਾ ਹੋਵੇ ਤਾਂ ਕੰਟੈਕਟ ਨੰਬਰ ਹੈਗਾ ਬਾਈ ਦਾ ਅਠਾਨਵੇਂ ਸੱਤ ਸੌ ਸੱਤਰ ਤਰਾਨਵੇਂ ਅੱਠ ਸੌ ਚੁਤਾਲੀ। ਇਹ ਵੀਰ ਦਾ ਹੈਗਾ ਜਿਹਦਾ ਰੂਟਾਵੇਟਰ, ਉਹਦਾ ਕੰਟੈਕਟ ਨੰਬਰ ਆ ਅਠਾਨਵੇਂ ਸੱਤ ਸੌ ਸੱਤਰ ਤਰਾਨਵੇਂ ਅੱਠ ਸੌ ਚੁਤਾਲੀ। ਤੁਸੀਂ ਵੀਰ ਨਾਲ ਸੰਪਰਕ ਕਰਕੇ ਝੋਨਾ ਵੀ ਆਪਦਾ ਸੀਲ ਸਕਦੇ ਹੋ, ਭਾਵੇਂ ਸਟੈਪ ਵਾਲੀ ਮਸ਼ੀਨ ਨਾਲ ਬੀਜਿਆ, ਭਾਵੇਂ ਸਿੱਧੀ ਮਸ਼ੀਨ ਨਾਲ ਬੀਜਿਆ, ਉਹਦਾ ਕੋਈ ਚੱਕਰ ਨਹੀਂ।